ਬੜੀ ਵੱਡੀ ਗਵਾਹੀ ਹੈ ਗਿਆਨੀ ਗਿਆਨ ਸਿੰਘ ਜੀ ਦੀ, ਜਦੋਂ ਉਹ ਬਾਬਾ ਬੰਦਾ ਬਹਾਦਰ ਜੀ ਦੀ ਸ਼ਹਾਦਤ ਦੀ ਗੱਲ ਕਰਦੇ ਨੇ ਤੇ ਸ਼ਹਾਦਤ ਦੀ ਗੱਲ ਕਰਦਿਆਂ ਆਖਦੇ ਨੇ ਭਈ ਇਹ ਗੱਲਾਂ ਤਾਂ ਮੈਂ ਕਿਤਾਬਾਂ ਵਿੱਚੋਂ, ਗ੍ਰੰਥਾਂ ਵਿੱਚੋਂ ਪੜ੍ਹੀਆਂ ਸਨ, ਪਰ ਗਿਆਨੀ ਜੀ ਆਖਦੇ ਨੇ ਮੈਂ ਕੂਕਿਆਂ ਨੂੰ ਆਪਣੀਆਂ ਅੱਖਾਂ ਨਾਲ ਤੋਪਾਂ ਦੇ ਅੱਗੇ ਭੱਜ ਭੱਜ ਕੇ ਕੁਰਬਾਨ ਹੋਣ ਵਾਸਤੇ ਤੋਪਾਂ ਦੇ ਗੋਲਿਆਂ ਨੂੰ ਜੱਫਿਆਂ ਪਾਉਂਦਿਆਂ ਹੋਇਆਂ ਵੇਖਿਆ। ਮੈਂ ਉਹਨਾਂ ਦਾ ਸ਼ਹਾਦਤ ਦਾ ਚਾਅ ਵੇਖ ਕੇ ਇੰਜ ਆਖ ਸਕਦਾ ਹਾਂ ਕਿ ਜਿਉਂ ਦੀਪਕ ਸਿਉ ਆਏ ਪਤੰਗੇ, ਤਿਉ ਤੋਪਨ ਦਿਸ ਜਾਏ ਨਿਸੰਗੇ। ਜਿਸ ਤਰ੍ਹਾਂ ਦੀਵੇ ਵੱਲ ਪਤੰਗੇ ਦੌੜ ਦੌੜ ਕੇ ਆਉਂਦੇ ਨੇ, ਉਸ ਤਰ੍ਹਾਂ ਉਹ ਮਹਾਨ ਸ਼ਹੀਦ ਦੌੜ ਦੌੜ ਕੇ ਆ ਰਹੇ ਸਨ। ਉਹ ਨਿਰਵੈਰ ਪੁਰਖ ਸਨ, ਨਿਰਭਉ ਪੁਰਖ ਸਨ। ਉਹਨਾਂ ਦੀ ਕੁਰਬਾਨੀ ਇਸ ਸਥਾਨ ਤੇ ਹੋਈ। ਇਸ ਨੂੰ ਅੱਜ ਵੀ ਬੇਸ਼ੱਕ ਅਸੀਂ ਮਲੇਰਕੋਟਲੇ ਦਾ ਰੱਕੜ ਆਖੀ ਜਾਂਦੇ ਆ, ਪਰ ਸੱਚ ਜਾਣਿਓ ਇਸ ਸਥਾਨ ਦੇ ਉੱਤੇ ਉਹਨਾਂ ਨੇ ਕੈਰਤ ਦਾ ਬੀਜ ਬੀਜਿਆ, ਉਹਨਾਂ ਨੇ ਅਣਖ ਦਾ ਬੀਜ ਬੀਜਿਆ, ਉਹਨਾਂ ਨੇ ਸਵੈਰਾਜ ਦਾ ਬੀਜ ਬੀਜਿਆ। ਉਹ ਬੀਜ ਅੱਜ ਫਲੀਭੂਤ ਹੋਇਆ ਹੈ। ਅੱਜ ਅਸੀਂ ਆਪਣੇ ਦੇਸ਼ ਦੇ ਵਿੱਚ ਆਜ਼ਾਦੀ ਨਾਲ ਜਿਉਣ ਦਾ ਹੱਕ ਰੱਖਦੇ ਹਾਂ। ਅੱਜ ਜੇ ਕੋਈ ਦੁਨੀਆ ਦਾ, ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੈ, ਕੋਈ ਕਿਸੇ ਸਟੇਟ ਦਾ ਸੀਐਮ ਹੈ, ਜਾਂ ਕੋਈ ਵੱਡੇ ਤੋਂ ਵੱਡਾ ਮੰਤਰੀ ਹੈ, ਚਾਹੇ ਕੋਈ ਵੱਡੇ ਤੋਂ ਵੱਡਾ ਅਫਸਰ ਹੈ, ਉਹ ਸਾਰੇ ਦੇ ਸਾਰੇ satguru ram singh ਸੱਚੇ ਪਾਤਸ਼ਾਹ ਦੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਸਦਕਾ ਨੇ। ਇਸ ਵਾਸਤੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਵਿੱਚ ਸਿਜਦਾ ਕਰਦਾ ਹੋਇਆ ਇੱਥੇ ਹੀ ਖਿਮਾ ਦਾ ਜਾਚਕ ਹਾਂ।